ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਦੇ ਹਾਂ 2026 ਦੇ ਵਿੱਚ ਆਉਣ ਵਾਲੇ ਪੰਜਾਬ ਵਿੱਚ 10 ਨਵੇਂ ਪ੍ਰੋਜੈਕਟਾਂ ਦੀ, ਜੋ ਸੈਂਟਰ ਵੱਲੋਂ ਜਾਂ ਪੰਜਾਬ ਰਾਜ ਵੱਲੋਂ ਅੱਗੇ ਲਿਆਂਦੇ ਜਾ ਰਹੇ ਹੈ। ਕੀ ਕੀ ਤਬਦੀਲੀ ਪੰਜਾਬ ਵਿੱਚ ਆਵੇਗੀ ਤੇ ਜੌਬਸ ਵਧਣਗੀਆਂ, ਇਸ ਬਾਰੇ ਅਸੀਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਜਿਵੇਂ ਤੁਹਾਨੂੰ ਪਤਾ ਹੀ ਹੈ, ਪੰਜਾਬ ਨੂੰ ਪੰਜ ਦਰਿਆਵਾਂ ਦੀ ਧਰਤੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇੱਥੇ ਅੰਮ੍ਰਿਤਸਰ ਦਰਬਾਰ ਸਾਹਿਬ ਤੇ ਬਾਘਾ ਬਾਰਡਰ ਦੀ ਪਰੇਡ ਮਸ਼ਹੂਰ ਹੈ। ਹਾਂਜੀ, ਹੁਣ ਅਸੀਂ ਪੰਜਾਬ ਵਿੱਚ ਆਉਣ ਵਾਲੇ ਨੰਬਰ 1 ਪ੍ਰੋਜੈਕਟ ਦੀ ਗੱਲ ਕਰਦੇ ਹਾਂ, ਜਿਸ ਦਾ ਨਾਮ ਹੈ ਸ਼ਹੀਦ ਕਰਤਾਰ ਸਿੰਘ ਸਰਾਭਾ ਏਅਰਪੋਰਟ, ਜਿਹਨੂੰ ਹਲਵਾਰਾ ਏਅਰਪੋਰਟ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਇਹ project Greater Ludhiana Area Development Authority ਨੇ 162 ਏਕੜ ਜ਼ਮੀਨ ਖਰੀਦ ਕੇ ਬਣਾਉਣਾ ਹੈ। ਇਹ ਏਅਰਪੋਰਟ ਲੋਕਾਂ ਨੂੰ ਏਅਰਬਸ 380 ਤੇ ਬੋਇੰਗ 700 ਜਹਾਜ਼ ਨਾਲ ਸਰਵਿਸ ਦੇਊਗਾ ਤੇ ਇਹ ਏਅਰਪੋਰਟ ਜਦੋਂ ਕੰਪਲੀਟ ਹੋਊਗਾ ਤਾਂ ਇਹਦੇ ਆਲੇ ਦੁਆਲੇ ਦੇ ਏਰੀਏ ਨੂੰ ਵੀ ਬਹੁਤ ਜ਼ਿਆਦਾ ਫਾਇਦਾ ਹੋਊਗਾ, ਕਿਉਂਕਿ ਇਹ ਜਿਹੜਾ ਏਅਰਪੋਰਟ ਹੈ, ਇਹ ਲੋਕਲ ਤੇ ਇੰਟਰਨੈਸ਼ਨਲ ਫਲਾਈਟਾਂ ਨੂੰ ਹੈਂਡਲ ਕਰੂਗਾ। ਪਹਿਲਾਂ ਤਾਂ ਇਹਦਾ ਕੰਮ ਜੋ ਸੀ ਸਤੰਬਰ 2024 ਤੱਕ ਪੂਰਾ ਹੋਣਾ ਸੀ, ਹੁਣ ਸਰਕਾਰ ਵੱਲੋਂ ਇਸ ਨੂੰ ਅੱਗੇ ਵਧਾ ਦਿੱਤਾ ਗਿਆ ਹੈ। ਸਰਕਾਰ ਦਾ ਇਹ ਵੀ ਕਹਿਣਾ ਹੈ ਕਿ ਇਸ ਦਾ ਕੰਮ 90% ਤੋਂ 95% ਕੰਪਲੀਟ ਹੋ ਗਿਆ ਤੇ ਇਹ ਏਅਰਪੋਰਟ ਦਾ ਫਾਇਦਾ ਤੁਸੀਂ ਵੀ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਲੈ ਸਕਦੇ ਹੋ। ਹੁਣ ਅਸੀਂ ਅੱਗੇ ਗੱਲ ਕਰਦੇ ਹਾਂ ਨੰਬਰ 2 ਤੇ ਆਉਣ ਵਾਲੇ ਪ੍ਰੋਜੈਕਟ ਦੀ, ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸਵੇ। ਇਹ ਪੰਜਾਬ ਦੇ ਕਾਫੀ ਇੰਪੋਰਟੈਂਟ ਐਕਸਪ੍ਰੈਸ ਵਿੱਚੋਂ ਇੱਕ ਹੈ, ਕਿਉਂਕਿ ਇਹ ਜਿਹੜਾ ਐਕਸਪ੍ਰੈਸਵੇ ਹੈ, ਇਹ ਦਿੱਲੀ ਨੂੰ ਜੰਮੂ ਕਟੜਾ ਦੇ ਨਾਲ ਜੋੜਦਾ ਹੈ। ਪੰਜਾਬ ਤੇ ਹਰਿਆਣਾ ਦੇ ਵਿੱਚ ਵੀ ਇਹ ਲੰਘਦਾ ਹੈ। ਇਹ ਜਿਹੜਾ ਐਕਸਪ੍ਰੈਸਵੇ ਹੈ, ਇਹ ਪਹਿਲਾਂ ਤਾਂ 4 ਲੇਨ ਦਾ ਬਣਨਾ ਸੀ, ਪਰ ਅੱਗੇ ਜਾ ਕੇ ਇਹਨੂੰ 8 ਲੇਨ ਦਾ ਵੀ ਕੀਤਾ ਜਾ ਸਕਦਾ ਹੈ, ਇਹ ਗੌਰਮੈਂਟ ਦਾ ਕਹਿਣਾ ਹੈ। ਇਹਦੇ ਕਾਫੀ ਸੈਕਸ਼ਨ ਹੋਣਗੇ, ਜਿਹੜਾ ਕਿ ਇੱਕ ਸੈਕਸ਼ਨ ਹੈ ਨਕੋਦਰ ਨੂੰ ਅੰਮ੍ਰਿਤਸਰ ਵਿੱਚ ਸ੍ਰੀ ਗੁਰੂ ਰਾਮਦਾਸ ਏਅਰਪੋਰਟ ਉਹਦੇ ਨਾਲ ਜੋੜੂਗਾ। ਅੰਮ੍ਰਿਤਸਰ ਨਕੋਦਰ ਵਾਲਾ ਸੈਕਸ਼ਨ ਹੈ ਜਿਹੜਾ, ਇਹਦੀ ਲੰਬਾਈ 99 ਕਿਲੋਮੀਟਰ ਹੋਊਗੀ। ਇਹਦਾ ਨਾਮ ਹੈ NH 5A। ਇੱਕ ਹੋਰ ਸੈਕਸ਼ਨ ਹੈ ਜਿਹੜਾ ਨਕੋਦਰ ਨੂੰ ਦਿੱਲੀ ਤੇ ਕਟੜਾ ਨਾਲ ਜੋੜੂਗਾ। ਇਹ 397 ਕਿਲੋਮੀਟਰ ਲੰਬਾ ਹੋਊਗਾ। ਇਹਦਾ ਨਾਮ ਹੈ NH 5। ਇਹ ਐਕਸਪ੍ਰੈਸਵੇ ਜਦੋਂ ਵੀ ਕੰਪਲੀਟ ਹੋਊਗਾ ਤਾਂ ਲੋਕਾਂ ਨੂੰ ਵੀ ਇਹ ਪ੍ਰੋਜੈਕਟ ਦਾ ਬਹੁਤ ਜ਼ਿਆਦਾ ਫਾਇਦਾ ਹੋਊਗਾ, ਟਰਾਂਸਪੋਰਟ 'ਚ ਵੀ ਤੇ ਹੋਰ ਵੀ ਇਸ ਦੇ ਆਲੇ ਦੁਆਲੇ, ਜਿਵੇਂ ਹਸਪੀਟਲ ਵੀ ਬਣਨਗੇ, ਟਰੱਕ ਸਟਾਪ ਵੀ ਬਣਨਗੇ ਤੇ ਹੋਰ ਵੀ ਇਹਦੇ ਆਲੇ ਦੁਆਲੇ ਨੂੰ ਕਾਫੀ ਫਾਇਦਾ ਹੋਊਗਾ। ਇਹਦੇ ਬਣਨ ਤੋਂ ਬਾਅਦ ਦਿੱਲੀ ਤੋਂ ਕਟੜਾ ਜਾਣ ਦਾ ਟਾਈਮ ਸਿਰਫ 6 ਘੰਟਿਆਂ ਦਾ ਰਹਿ ਜਾਊਗਾ ਤੇ ਪਹਿਲਾਂ ਜਿਹੜੇ ਨੂੰ 14 ਘੰਟੇ ਲੱਗਦੇ ਸੀ। ਜਿਹੜਾ ਅੰਮ੍ਰਿਤਸਰ ਤੋਂ ਦਿੱਲੀ ਜਾਣ ਦਾ ਟਾਈਮ ਹੈ, ਉਹ ਸਿਰਫ 4 ਘੰਟਿਆਂ ਦਾ ਹੋਊਗਾ। ਇਹ ਪ੍ਰੋਜੈਕਟ ਦਾ ਵੀ ਤੁਹਾਨੂੰ ਅੱਗੇ ਕਾਫੀ ਫਾਇਦਾ ਦੇਖਣ ਨੂੰ ਮਿਲੂਗਾ। ਹੁਣ ਗੱਲ ਕਰਦੇ ਹਾਂ ਜੋ ਪ੍ਰੋਜੈਕਟ ਤੀਜੇ ਨੰਬਰ ਤੇ ਹੈ, ਇੰਟੀਗ੍ਰੇਟਿਡ ਮੈਨੂਫੈਕਚਰਿੰਗ ਕਲਸਟਰ ਪਟਿਆਲਾ, ਜੋ ਕਿ ਅੰਮ੍ਰਿਤਸਰ ਕਲਕੱਤਾ ਇੰਡਸਟਰੀਅਲ ਕੋਰੀਡੋਰ ਦੇ ਤਹਿਤ ਪੰਜਾਬ ਦੇ ਰਾਜਪੁਰਾ 'ਚ ਪਟਿਆਲਾ Integrated Manufacture Cluster IMC propose ਕੀਤਾ ਗਿਆ ਹੈ ਤੇ IMC ਨੂੰ ਪ੍ਰੈਫਰੈਂਸ ਵੀ ਦਿੱਤੀ ਗਈ ਹੈ। ਤੇ ਇਹਦੇ ਲਈ ਆਪਣੀ ਸਰਕਾਰ ਨੇ 1100 ਏਕੜ ਜ਼ਮੀਨ ਲੈ ਕੇ ਰਾਜਪੁਰਾ ਸ਼ਹਿਰ ਦੇ ਕੋਲੇ, ਜੋ ਕਿ NH 44 ਤੋਂ 5.6 ਕਿਲੋਮੀਟਰ ਦੀ ਦੂਰੀ ਤੇ ਹੈ। ਇਹਦੇ promoter Punjab Small Industries and Export Corporation ਹੈ ਤੇ ਇਹਨੂੰ P3 mode, ਜਾਣੀ ਕਿ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਦੇ ਤਹਿਤ ਡਿਵੈਲਪ ਕੀਤਾ ਜਾਊਗਾ।
ਤੇ ਇਸ ਦੇ ਪੂਰਾ ਹੋਣ ਤੋਂ ਬਾਅਦ ਜੋ ਪੰਜਾਬ ਦੀ ਕਨੈਕਟੀਵਿਟੀ ਹੈ ਦੂਜੇ ਰਾਜਾਂ ਨਾਲ ਕਾਫੀ ਜ਼ਿਆਦਾ ਸੁਧਰੂਗੀ ਤੇ ਪੰਜਾਬ ਦੇ ਬਿਜ਼ਨਸ ਵਿੱਚ ਵੀ ਕਾਫੀ ਜ਼ਿਆਦਾ ਫਾਇਦਾ ਹੋਊਗਾ ਤੇ ਅੱਗੇ ਇਸ ਨੂੰ ਵਧਾਇਆ ਵੀ ਜਾ ਸਕਦਾ ਹੈ। ਪੰਜਾਬ ਗੌਰਮੈਂਟ ਦਾ ਇਹ ਪ੍ਰੋਜੈਕਟ ਹੈ। ਹੁਣ ਗੱਲ ਕਰਦੇ ਹਾਂ ਜੀ ਪ੍ਰੋਜੈਕਟ ਨੰਬਰ 4 ਦੀ, ਅੰਮ੍ਰਿਤਸਰ ਏਅਰਪੋਰਟ ਐਕਸਪੈਂਸ਼ਨ, ਜਿਹਨੂੰ ਕਿ ਆਪਾਂ ਸ਼੍ਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ ਦੇ ਨਾਮ ਨਾਲ ਵੀ ਜਾਣਦੇ ਹਾਂ। ਇਹ ਏਅਰਪੋਰਟ ਪੰਜਾਬ ਦਾ ਸਭ ਤੋਂ ਵੱਡਾ ਤੇ ਬਿਜੀ ਏਅਰਪੋਰਟ ਹੈ ਤੇ ਦਿੱਲੀ ਤੋਂ ਬਾਅਦ ਨਾਰਥ ਸਾਈਡ ਦਾ ਇਹ ਸਭ ਤੋਂ ਵੱਡਾ ਏਅਰਪੋਰਟ ਹੈ। ਇਹ ਏਅਰਪੋਰਟ ਹਰ ਸਾਲ 25 ਲੱਖ ਪੈਸੇਂਜਰ ਨੂੰ ਸਰਵਿਸ ਦਿੰਦਾ ਹੈ, ਜਿਹਨੂੰ ਹੁਣ 25 ਲੱਖ ਦੀ ਕਪੈਸਿਟੀ ਤੋਂ ਵਧਾ ਕੇ 55 ਲੱਖ ਕੀਤਾ ਜਾਊਗਾ ਤੇ ਇਸ ਏਅਰਪੋਰਟ ਤੇ ਹੁਣ 300 ਕਰੋੜ ਰੁਪਏ ਖਰਚਾ ਕੀਤਾ ਜਾਊਗਾ, ਜਿਵੇਂ ਕਿ ਟਰਮੀਨਲ ਐਕਸਟੈਂਡ ਹੋਣਗੇ, ਟੈਕਸੀਆਂ ਪ੍ਰੋਵਾਈਡ ਕੀਤੀਆਂ ਜਾਣਗੀਆਂ। ਇਹ ਏਅਰਪੋਰਟ ਦਾ ਵੀ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਜ਼ਿਆਦਾ ਫਾਇਦਾ ਦੇਖਣ ਨੂੰ ਮਿਲੂਗਾ। ਹੁਣ ਗੱਲ ਕਰਦੇ ਹਾਂ ਜੀ ਪ੍ਰੋਜੈਕਟ ਨੰਬਰ 5 ਦੀ, ਲੁਧਿਆਣਾ ਰੂਪਨਗਰ ਐਕਸਪ੍ਰੈਸ ਵੇ, ਜੋ ਕਿ 4 ਤੋਂ 6 ਲਾਈਨਾਂ ਦਾ ਬਣਨਾ ਹੈ, ਜਿਹਨੂੰ NHAI ਦੇ ਤਹਿਤ ਦੁਆਰਾ ਬਣਾਇਆ ਜਾਊਗਾ ਤੇ ਇਹਦੀ ਜੋ ਲੰਬਾਈ ਹੈ ਉਹ 91 ਕਿਲੋਮੀਟਰ ਦੀ ਹੋਊਗੀ, ਜਿਹਦੇ ਚੋਂ ਇੱਕ ਸੈਕਸ਼ਨ 19.5 ਕਿਲੋਮੀਟਰ ਦਾ ਲੰਬਾ, ਜੋ ਕਿ ਪਿੱਪਲ ਮਾਜਰਾ ਤੋਂ ਖੰਨੇ ਤੱਕ ਜਾਂਦਾ ਹੈ। ਇਹਨੂੰ ਹਾਈਬ੍ਰਿਡ ਮਾਡਲਾਂ ਦੇ ਤਹਿਤ ਤਿਆਰ ਕੀਤਾ ਜਾਊਗਾ। ਇਹਦੀ ਉੱਪਰ ਖਰਚਾ ਜਿਹੜਾ ਹੋਊਗਾ ਉਹ 2792 ਕਰੋੜ ਰੁਪਏ ਖਰਚਾ ਕੀਤਾ ਜਾਊਗਾ ਤੇ ਆਪਣੇ ਪੰਜਾਬ ਵਿੱਚ ਲੁਧਿਆਣਾ ਰੂਪਨਗਰ ਐਕਸਪ੍ਰੈਸ ਨੂੰ ਜੋੜ ਰਿਹਾ ਹੈ ਇਹ। ਉਹਦੇ 'ਚ ਆਉਂਦੀ ਹੈ ਜਿਹੜੀ ਲੁਧਿਆਣਾ ਰੂਪਨਗਰ ਅਜੀਤ ਸਿੰਘ ਨਗਰ। ਇਹਦੇ ਰੂਟ ਦੀ ਗੱਲ ਕਰੀਏ ਤਾਂ ਪਿੰਡ ਮਾਨੇਵਾਲਾ ਨੂੰ ਹੋ ਕੇ ਬਿਹੋਰਾ ਪਿੰਡ ਰੂਪਨਗਰ NH 205 ਦੇ ਜਾ ਕੇ ਖਤਮ ਹੋਊਗਾ। ਇਹ ਪ੍ਰੋਜੈਕਟ ਦਾ ਵੀ ਤੁਹਾਨੂੰ ਕਾਫੀ ਫਾਇਦਾ ਮਿਲੂਗਾ। ਹੁਣ ਗੱਲ ਕਰਦੇ ਹਾਂ ਪ੍ਰੋਜੈਕਟ ਨੰਬਰ 6 ਦੀ, ਜੋ ਕਾਫੀ ਜ਼ਿਆਦਾ ਇੰਪੋਰਟੈਂਟ ਪ੍ਰੋਜੈਕਟ ਹੈ, ਚੰਡੀਗੜ੍ਹ ਮੈਟਰੋ। ਚੰਡੀਗੜ੍ਹ ਰੀਜਨ ਦੀ ਸਰਵਿਸ ਲਈ ਇੱਕ ਅਪਰੂਵਡ ਰੈਪਿਡ ਟ੍ਰਾਂਜ਼ਿਟ ਸਿਸਟਮ ਹੈ। ਇਹਦੇ 'ਚ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਜੋ ਆਸ-ਪਾਸ ਦੇ ਏਰੀਆ ਹੈ, ਇਹਨਾਂ ਨੇ ਕਾਫੀ ਉਹ ਸ਼ਾਮਿਲ ਨੇ ਵਿੱਚ ਇਹਦੇ। ਜੇ ਆਪਾਂ ਫੇਸ 1 ਦੀ ਗੱਲ ਕਰੀਏ ਤਾਂ ਇਹਦੇ 'ਚ 3 ਲਾਈਨ ਡਿਵੈਲਪ ਹੋਣਗੀਆਂ। ਇਹਨਾਂ 'ਚੋਂ ਜਿਹੜੀ ਪਹਿਲੀ ਲਾਈਨ ਹੈ ਉਹ ਚੰਡੀਗੜ੍ਹ ਦੇ ਏਰੀਆ ਨੂੰ ਕਨੈਕਟ ਕਰੂਗੀ ਤੇ ਜਿਹੜੀ ਦੂਜੀ ਲਾਈਨ ਹੈ ਉਹ ਟਰਾਈ ਸਿਟੀ ਦੇ ਏਰੀਆ ਨੂੰ ਕਨੈਕਟ ਕਰੂਗੀ ਤੇ ਜਿਹੜੀ ਤੀਜੀ ਲਾਈਨ ਹੈ ਉਹ ਚੰਡੀਗੜ੍ਹ ਦੇ ਸੈਕਟਰ 26 ਨੂੰ ਤੇ ਸੈਕਟਰ 36 ਨਾਲ ਜੋੜੂਗੀ। 2034 ਤੱਕ ਜੇ ਫੇਸ 1 ਦਾ ਕੰਮ ਪੂਰਾ ਹੋ ਜਾਂਦਾ ਹੈ ਤਾਂ ਉਸ ਤੋਂ ਬਾਅਦ ਫੇਸ 2 ਦਾ ਕੰਮ ਸ਼ੁਰੂ ਹੋ ਜਾਊਗਾ। ਜੇ ਤੁਸੀਂ ਫੇਸ 2 ਦੇ ਪ੍ਰਪੋਜ਼ਡ ਮੈਟਰੋ ਦੀ ਗੱਲ ਕਰੋ ਤਾਂ ਇਹਦੀ ਜਿਹੜੀ ਪਹਿਲੀ ਲਾਈਨ ਹੈ ਏਅਰਪੋਰਟ ਚੌਂਕ ਨੂੰ ਮਾਨਕ ਮਾਜਰਾ ਨੂੰ ਜੋੜੇਗੀ ਤੇ ਦੂਜੀ ਲਾਈਨ ਹੈ ਜਿਹੜੀ ਜੀਰਕਪੁਰ ਨੂੰ ਪੰਜੌਰ ਨਾਲ ਕਨੈਕਟ ਕਰੂਗੀ। ਮਾਰਚ 2023 ਚ ਇਸ ਪ੍ਰੋਜੈਕਟ ਨੂੰ ਪਾਸ ਕੀਤਾ ਗਿਆ ਸੀ ਤੇ ਪੰਜਾਬ ਤੇ ਹਰਿਆਣਾ ਗੌਰਮੈਂਟ ਵੱਲੋਂ ਵੀ ਇਸ ਪ੍ਰੋਜੈਕਟ ਨੂੰ ਮਨਜ਼ੂਰੀ ਦਿੱਤੀ ਗਈ ਸੀ। ਇਸ ਤੋਂ ਬਾਅਦ ਜੋ ਇਸ ਤੇ ਖਰਚਾ ਹੋਊਗਾ ਉਹ 10,670 ਕਰੋੜ ਰੁਪਇਆ ਹੋਏਗਾ। ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਮੈਟਰੋ ਸਰਵਿਸ ਜਿਹੜਾ ਛੇਵਾਂ ਨੰਬਰ ਪ੍ਰੋਜੈਕਟ ਹੈ, ਇਹਦਾ ਵੀ ਤੁਹਾਨੂੰ ਕਾਫੀ ਜ਼ਿਆਦਾ ਫਾਇਦਾ ਦੇਖਣ ਨੂੰ ਮਿਲੂਗਾ।
ਹੁਣ ਗੱਲ ਕਰਦੇ ਹਾਂ ਪੰਜਾਬ 'ਚ 7ਵੇਂ ਨੰਬਰ ਦੇ ਪ੍ਰੋਜੈਕਟ ਦੀ, ਲੁਧਿਆਣਾ ਅਜਮੇਰ ਐਕਸਪ੍ਰੈਸਵੇ, ਜਿਹੜੀ ਪਹਿਲਾਂ ਪਠਾਨਕੋਟ ਐਕਸਪ੍ਰੈਸਵੇ ਦਾ ਨਾਮ ਦਿੱਤਾ ਗਿਆ ਸੀ। ਲੁਧਿਆਣਾ ਅਜਮੇਰ ਕੋਰੀਡੋਰ 'ਚ ਦੋ ਐਕਸਪ੍ਰੈਸਵੇ ਸ਼ਾਮਲ ਆ, ਜਿਨ੍ਹਾਂ 'ਚੋਂ ਇੱਕ ਆ ਲੁਧਿਆਣਾ ਬਠਿੰਡਾ ਐਕਸਪ੍ਰੈਸਵੇ ਤੇ ਇੱਕ ਆ ਬਠਿੰਡਾ ਅਜਮੇਰ ਐਕਸਪ੍ਰੈਸਵੇ। ਇਹ ਦੋਵੇਂ NHAI ਦੇ ਦੁਆਰਾ ਬਣਾਏ ਜਾਣਗੇ ਤੇ ਦੋਨੇ ਹੀ 6 ਲੇਨ ਬਣਨਗੇ। ਇਹ ਐਕਸਪ੍ਰੈਸ ਪਠਾਨਕੋਟ ਨੂੰ ਲੁਧਿਆਣਾ ਦੇ ਵਿੱਚੋਂ ਦੀ ਹੁੰਦਾ ਹੋਇਆ ਬਠਿੰਡੇ ਤੋਂ ਅਜਮੇਰ ਨਾਲ ਜੋੜੂਗਾ। ਇਹਦੇ ਬਣਨ ਨਾਲ ਕਾਂਡਲਾ ਪੋਰਟ ਤੱਕ ਜੋ ਮਾਲ ਦੀ ਆਵਾਜਾਈ ਹੈ, ਉਹ ਕਾਫੀ ਜ਼ਿਆਦਾ ਸੌਖੀ ਹੋ ਜਾਊਗੀ। ਤੇ ਜੋ ਖਰਚੇ ਦੀ ਆਪਾਂ ਇਹਦੀ ਗੱਲ ਕਰਦੇ ਹਾਂ, ਤਾਂ ਇਹ ਦੋ ਹਿੱਸਿਆਂ 'ਚ ਵੰਡੇ ਗਏ ਨੇ। ਪਹਿਲੇ ਨੂੰ 1716 ਕਰੋੜ ਨਾਲ ਬਣਾਇਆ ਜਾਊਗਾ। ਇਹ NHAI ਦੁਆਰਾ 2018 'ਚ ਮਨਜ਼ੂਰ ਕੀਤਾ ਗਿਆ ਸੀ ਤੇ ਇਹਦੇ ਬਣਨ ਨਾਲ ਬਠਿੰਡੇ ਤੋਂ ਅਜਮੇਰ ਦੀ ਦੂਰੀ 120 ਕਿਲੋਮੀਟਰ ਘੱਟ ਹੋ ਜਾਊਗੀ। ਹੁਣ ਗੱਲ ਕਰਦੇ ਹਾਂ ਪ੍ਰੋਜੈਕਟ ਨੰਬਰ 8 ਦੀ, ਸ਼ਾਹਪੁਰ ਕੰਡੀ ਹਾਈਡਰੋਇਲੈਕਟ੍ਰਿਕ ਪ੍ਰੋਜੈਕਟ। ਇਹ ਪੰਜਾਬ ਦੇ ਪਠਾਨਕੋਟ ਜ਼ਿਲ੍ਹੇ ਵਿੱਚ ਸ਼ਾਹਪੁਰ ਕੰਡੀ ਡਾਊਨ ਸਟਰੀਮ ਰਾਵੀ ਦਰਿਆ ਤੇ ਮੌਜੂਦ ਹੈ। ਇਹ ਪ੍ਰੋਜੈਕਟ ਦੇ ਕੰਪਲੀਟ ਹੋਣ ਤੋਂ ਬਾਅਦ ਪੰਜਾਬ 'ਚ 5000 ਹੈਕਟੇਅਰ ਲੈਂਡ ਤੇ ਜੰਮੂ ਕਸ਼ਮੀਰ 'ਚ 32,000 ਹੈਕਟੇਅਰ ਇਰੀਗੇਸ਼ਨ ਫੈਸਿਲਿਟੀ ਪ੍ਰੋਵਾਈਡ ਕਰਾਊਗਾ ਤੇ ਪੰਜਾਬ ਉੱਪਰ ਬਾੜੀ ਦੁਆਬ 1.18 ਲੱਖ ਹੈਕਟੇਅਰ ਜ਼ਮੀਨ ਨੂੰ ਕਵਰ ਕਰਦੀ ਹੈ ਤੇ ਇਹਦੇ ਨਾਲ ਇਰੀਗੇਸ਼ਨ ਫੈਸਿਲਿਟੀ ਸਮੂਥਲੀ ਚੱਲਣਗੀਆਂ। ਇਹ ਪ੍ਰੋਜੈਕਟ ਦਾ ਵੀ ਤੁਹਾਨੂੰ ਕਾਫੀ ਫਾਇਦਾ ਮਿਲੂਗਾ। ਹੁਣ ਗੱਲ ਕਰਦੇ ਹਾਂ ਪ੍ਰੋਜੈਕਟ ਨੰਬਰ 9 ਦੀ, ਅੰਮ੍ਰਿਤਸਰ ਜਾਮਨਗਰ ਐਕਸਪ੍ਰੈਸਵੇ, ਜਿਹੜੀ ਕਿ ਅੰਮ੍ਰਿਤਸਰ ਜਾਮਨਗਰ ਇਕਨੋਮਿਕ ਕੋਰੀਡੋਰ ਵੀ ਕਹਿੰਦੇ ਆ। ਇਹ ਭਾਰਤਮਾਲਾ ਪ੍ਰੋਜੈਕਟ ਦੇ ਅੰਦਰ ਆਉਂਦਾ ਹੈ ਤੇ ਇਹ ਪਹਿਲਾ ਪ੍ਰੋਜੈਕਟ ਹੈ ਜੋ ਭਾਰਤ ਦੀਆਂ ਤਿੰਨ ਰਿਫਾਈਨਰੀ ਬਠਿੰਡਾ, ਬਾੜਮੇਰ, ਜਾਮਨਗਰ ਨੂੰ ਕਨੈਕਟ ਕਰਦਾ ਹੈ। ਇਹਦੇ ਖਰਚੇ ਦੀ ਗੱਲ ਕਰਦੇ ਹਾਂ ਤਾਂ 80,000 ਕਰੋੜ ਰੁਪਈਆ ਲਗਭਗ ਇਸ ਦਾ ਖਰਚਾ ਆਊਗਾ। ਇਹ ਕਾਫੀ ਤੇਜ਼ੀ ਨਾਲ ਬਣ ਰਿਹਾ ਹੈ। ਇਹਦੇ ਬਣਨ ਤੋਂ ਬਾਅਦ ਪੰਜਾਬ, ਹਰਿਆਣਾ, ਰਾਜਸਥਾਨ, ਗੁਜਰਾਤ ਨੂੰ ਕਾਫੀ ਜ਼ਿਆਦਾ ਫਾਇਦਾ ਹੋਵੇਗਾ ਤੇ ਪੰਜਾਬ ਦਾ ਟਿੱਬਾ ਪਿੰਡ ਇੱਥੋਂ ਇਹ ਸ਼ੁਰੂ ਹੋਊਗਾ ਤੇ ਪੰਜਾਬ ਹਰਿਆਣਾ ਬਾਰਡਰ ਤੇ ਜਾ ਕੇ ਖਤਮ ਹੋਊਗਾ। ਇਹ ਪ੍ਰੋਜੈਕਟ ਦਾ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਮਿਲੂਗਾ ਤੇ ਕਾਫੀ ਜ਼ਿਆਦਾ ਜੌਬਸ ਵੀ ਅੱਗੇ ਅੱਗੇ ਤੁਹਾਨੂੰ ਇਹ ਪ੍ਰੋਜੈਕਟਾਂ ਦੇ ਨਾਲ ਨਾਲ ਮਿਲਣਗੀਆਂ। ਹੁਣ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ 10ਵੇਂ ਪ੍ਰੋਜੈਕਟ ਤੇ ਅੱਜ ਦੀ ਵੀਡੀਓ ਦੇ ਲਾਸਟ ਪ੍ਰੋਜੈਕਟ ਦੀ, ਈਸਟਰਨ ਡੈਡੀਕੇਟ ਕੋਰੀਡੋਰ, ਜਿਸ ਨੂੰ ਕਿ EDFC ਵੀ ਕਹਿੰਦੇ ਨੇ। ਪੰਜਾਬ ਦੇ ਲੁਧਿਆਣਾ ਤੋਂ ਸ਼ੁਰੂ ਹੋ ਕੇ ਬੰਗਾਲ ਦੇ ਦਾਨਪਨੀ ਤੱਕ ਇਹ ਜਾਂਦਾ ਹੈ ਤੇ ਲੁਧਿਆਣਾ ਤੋਂ ਸੋਮਨਗਰ ਤੱਕ ਇਹ ਪੂਰਾ ਹੋ ਗਿਆ ਤੇ ਦਾਨਪੁਨੀ ਤੱਕ ਇਹਨੂੰ ਕੰਪਲੀਟ ਕੀਤਾ ਜਾ ਰਿਹਾ ਹੈ। ਲੁਧਿਆਣਾ ਤੇ ਸੋਮਨਗਰ ਤੱਕ 1337 ਕਿਲੋਮੀਟਰ ਪੂਰਾ ਇਹ ਹੋ ਚੁੱਕਿਆ ਹੈ। ਇਹਨੂੰ ਫਰੇਟ ਕਾਰਪੋਰੇਸ਼ਨ ਆਫ ਇੰਡੀਆ ਵੱਲੋਂ ਬਣਾਇਆ ਜਾ ਰਿਹਾ ਹੈ। ਇਹਨਾਂ ਵੱਲੋਂ ਹੋਰ ਵੀ ਕਾਫੀ ਜ਼ਿਆਦਾ ਪ੍ਰੋਜੈਕਟ ਜਿਹੜੇ ਇੰਡੀਆ ਦੇ ਵਿੱਚ ਬਣਾਏ ਜਾ ਰਹੇ ਹੈ ਤੇ ਇਹਦੇ ਬਣਨ ਤੋਂ ਬਾਅਦ 70% ਰੇਲਵੇ ਟ੍ਰੈਫਿਕ ਹੈ ਜਿਹੜਾ ਇਹ ਘਟ ਜਾਊਗਾ, ਕਿਉਂਕਿ ਕਾਫੀ ਸਾਰੀਆਂ ਮਾਲ ਗੱਡੀਆਂ ਇਸ ਤੇ ਚੱਲਣਗੀਆਂ। ਹਾਂਜੀ, ਇਹ ਸੀ ਪੰਜਾਬ ਦੇ 10 ਨਵੇਂ ਅਪਕਮਿੰਗ ਪ੍ਰੋਜੈਕਟ, ਜਿਸ ਨਾਲ ਪੰਜਾਬ ਦਾ ਪੂਰਾ ਨਕਸ਼ਾ ਤੇ ਜਿਵੇਂ ਕਹਿ ਸਕਦੇ ਹਾਂ ਪੰਜਾਬ ਦੀ ਪੂਰੀ ਰੂਹ ਹੀ ਬਦਲ ਜੂਗੀ ਇਹ ਨਵੇਂ 10 ਪ੍ਰੋਜੈਕਟਾਂ ਨਾਲ। ਤੁਹਾਨੂੰ ਸਾਡੀ ਕਿਵੇਂ ਲੱਗੀ ਪੂਰੀ ਜਾਣਕਾਰੀ, ਕਮੈਂਟ ਕਰਕੇ ਜ਼ਰੂਰ ਦੱਸਿਓ, ਤਾਂ ਕਿ ਤੁਹਾਡੇ ਲਈ ਅਸੀਂ ਅੱਗੇ ਤੋਂ ਨਵੀਂ ਨਵੀਂ ਵੀਡੀਓ ਤੇ ਬਹੁਤ ਵਧੀਆ ਜਾਣਕਾਰੀ ਤੁਹਾਡੇ ਲਈ ਲੈ ਕੇ ਆ ਸਕੀਏ। ਧੰਨਵਾਦ ਜੀ।